ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਆਲੂ ਵਾਲੇ ਪਰੌਂਠਿਆਂ ਦੇ ਨਾਲ। ਤੇ ਅੱਜ ਆਪਾਂ ਬਣਾਏ ਆ ਆਲੂ ਵਾਲੇ ਪਰੌਂਠੇ, ਕਿਉਂਕਿ ਕੱਲ੍ਹ ਵੀ ਆਪਾਂ ਆਲੂ ਵਾਲੇ ਪਰੌਂਠੇ ਬਣਾਏ ਤੇ ਉਹਨਾਂ ਦੇ ਵਿੱਚੋਂ ਹੀ ਕੱਲ੍ਹ ਮੈਂ ਆਲੂ ਜਿਹੜੇ ਸੀ ਥੋੜ੍ਹੇ ਜਿਹੇ ਰੱਖ ਲਏ ਸੀਗੇ, ਤੇ ਇਸ ਕਰਕੇ ਉਹਨਾਂ ਆਲੂਆਂ ਦਾ ਹੀ ਹੁਣ ਆਪਾਂ ਪਰੌਂਠੇ ਫਿਰ ਬਣਾ ਲੈਣ ਲੱਗੇ ਹਾਂ। ਸਵੇਰੇ ਮੈਂ ਪ੍ਰਭ ਨੂੰ ਵੀ ਸਕੂਲ ਲਈ ਵੀ ਇਹੀ ਪਰੌਂਠੇ ਬਣਾ ਕੇ ਦਿੱਤੇ ਸੀ ਆਲੂ ਵਾਲੇ, ਕਿਉਂਕਿ ਜਦੋਂ ਫਿਰ ਆਲੂ ਬੋਇਲ ਕੀਤੇ ਉਹਨਾਂ ਮੈਂ ਥੋੜ੍ਹੇ ਜਿਹੇ ਵੱਧ ਬੋਇਲ ਕਰ ਲੈਂਦੀ ਹੁੰਦੀ, ਕਿਉਂਕਿ ਮੈਨੂੰ ਪਤਾ ਹੁੰਦਾ ਕਿ ਪ੍ਰਭ ਨੇ ਜਦੋਂ ਸਕੂਲ ਜਾਣਾ ਹੈ ਨਾ, ਤੇ ਫਿਰ ਮੈਨੂੰ ਸੁਬਾਹ ਨੂੰ ਕੁਛ ਨਾ ਕੁਛ, ਜੇ ਲਾ ਲਓ ਕਿ ਅਗਰ ਉਹਨੂੰ ਮਤਲਬ ਉੱਦਾਂ ਹੀ ਸਬਜ਼ੀ ਸੁਬਜ਼ੀ ਨਾਲ ਰੋਟੀ ਦੇ ਦਈਏ, ਤੇ ਸਬਜ਼ੀ ਨਾਲ ਰੋਟੀ ਜਿਹੜੀ ਹੈ ਨਾ ਉਹ ਲਾਈਕ ਨਹੀਂ ਕਰਦਾ, ਖਾਂਦਾ ਹੀ ਨਹੀਂ, ਬਹੁਤ ਹੀ ਘੱਟ ਖਾਂਦਾ। ਇਸ ਕਰਕੇ ਫਿਰ ਮੈਨੂੰ ਨਾ ਉਹਦੇ ਲਈ ਮੈਂ ਜ਼ਿਆਦਾ ਕੋਈ ਵੀ ਚੀਜ਼, ਜਿਵੇਂ ਆਲੂ ਵਾਲੇ ਪਰੌਂਠੇ ਬਣਾਏ ਹੋਣ ਜਾਂ ਮੂਲੀ ਬਣਾਈ ਹੋਵੇ, ਮੂਲੀ ਵਾਲੇ ਪਰੌਂਠੇ, ਤੇ ਮੈਂ ਪ੍ਰਭ ਲਈ ਨਾ ਉਹਦੇ ਵਿੱਚੋਂ ਹੀ ਥੋੜ੍ਹਾ ਜਿਹਾ ਚੀਜ਼ ਸਾਈਡ 'ਤੇ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ, ਤੇ ਫਿਰ ਉਸੇ ਦੇ ਹੀ ਉਹਨੂੰ ਸਕੂਲ ਜਾਣ ਲੱਗਿਆਂ ਫਿਰ ਦੁਬਾਰਾ ਅਗਲੇ ਦਿਨ ਵਾਸਤੇ ਪਰੌਂਠੇ ਜਿਹੜੇ ਉਹ ਬਣਾ ਦਈਦੇ ਆ, ਤਾਂ ਜੋ ਫਿਰ ਬੱਚਾ ਚੰਗੀ ਤਰ੍ਹਾਂ ਰੋਟੀ ਖਾ ਸਕਦਾ। ਤੇ ਮੇਰਾ ਮੂੰਹ ਇੱਕਦਮ ਲਾਲ ਹੋਇਆ ਪਿਆ, ਕਿਉਂਕਿ ਮੈਂ ਨਾ ਬਾਹਰ ਅੱਜ ਨਾ ਵਿਹੜਾ ਧੋਣ ਡਏ ਸੀਗੇ ਆਪਾਂ, ਬੜਾ ਹੀ ਦਿਨ ਹੋ ਗਏ ਵਿਹੜਾ ਖਰਾਬ ਹੋਇਆ। ਤੇ ਇੱਕ ਕੱਲ੍ਹ ਤੁਹਾਨੂੰ ਦੱਸਿਆ ਕਿ ਉਹ ਕੰਮ ਹੁੰਦਾ ਸੀ ਨਾ, ਤੇ ਉਹਦਾ ਕਰਕੇ ਵੀ ਵਿਹੜਾ ਖਰਾਬ ਹੋਇਆ ਸੀਗਾ ਬਾਹਰੋਂ, ਤੇ ਉਹ ਆਂਟੀ ਦੇ ਨਾਲ ਆਪਾਂ ਵਿਹੜਾ ਧਵਾ ਕੇ ਆਏ। ਤੇ ਹੁਣ ਮੈਨੂੰ ਲੱਗੀ ਸੀ ਭੁੱਖ, ਟਾਈਮ ਹੋ ਗਿਆ ਸਵੇਰ ਦਾ 11 ਵਜੇ ਦਾ, ਤੇ ਇਸ ਕਰਕੇ ਫਿਰ ਮੈਂ ਸੋਚਿਆ ਕਿ ਪਹਿਲਾਂ ਰੋਟੀ ਖਾਧੀ ਜਾਵੇ ਤੇ ਫਿਰ ਮਿਲਦੇ ਹਾਂ। ਉਦੋਂ ਸਾਡਾ ਇਰਾਦਾ ਸੀਗਾ ਕਿ ਹੁਣ ਦੁਪਹਿਰੇ ਆਪਾਂ ਜਾਣਾ ਸੀਗਾ ਪਿੰਡ ਨੂੰ ਮੰਮੀ ਉਹਨਾਂ ਦੇ ਕੋਲ, ਤੇ ਬਟ ਨਹੀਂ ਜਾਇਆ ਗਿਆ, ਕਿਉਂਕਿ ਜਗਰੂਪ ਅੱਜ ਡਿਊਟੀ ਤੋਂ ਹੀ ਬੜਾ ਲੇਟ ਹੋ ਗਿਆ। ਉਹਨਾਂ ਦੇ ਡਿਊਟੀ ਤੋਂ ਲੇਟ ਹੋਣ ਦਾ ਕਰਕੇ ਹੁਣ ਮੈਨੂੰ ਲੱਗਦਾ ਨਹੀਂ ਹੈ ਕਿ ਹੁਣ ਜਾਇਆ ਜਾਊਗਾ। ਹੁਣ ਵੇਖਦੇ ਹਾਂ ਕਦੋਂ ਜਾਂਦੇ ਹਾਂ। ਉੱਦਾਂ ਸਾਡਾ ਇਰਾਦਾ ਸੀਗਾ ਕਿ ਆਪਾਂ ਹੁਣ ਜਾਵਾਂਗੇ ਤੇ ਪ੍ਰਭ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਆ ਜਾਂਗੇ। ਬਾਹਰ ਮੈਂ ਪਤਾ ਨਹੀਂ ਕੌਣ ਆ ਗਿਆ, ਕੋਈ ਮੰਗਤਾ ਆ ਗਿਆ ਸ਼ਾਇਦ। ਤੇ ਹੁਣ ਆਪਾਂ ਬਣਾ ਲਈਏ ਆਲੂ ਵਾਲੇ ਪਰੌਂਠੇ, ਤੇ ਬਣ ਹੀ ਗਏ, ਮੇਰੇ ਬਣ ਗਏ। ਹੁਣ ਸਨੋਈ ਦਾ ਇੱਕ ਪਰੌਂਠਾ ਉਹ ਬਣਦਾ ਪਿਆ ਵਾ, ਤੇ ਬਣਾ ਕੇ ਤੇ ਫਿਰ ਆਲੂ ਵਾਲੇ ਪਰੌਂਠੇ ਖਾਂਦੇ ਹਾਂ ਦੇਸੀ ਘੇ ਦੇ ਨਾਲ। ਥੋੜ੍ਹਾ ਜਿਹਾ ਦੇਸੀ ਘਿਓ ਲਵਾਂਗੇ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਜੇ ਜਗਰੂਪ ਆਏ ਨਹੀਂ ਡਿਊਟੀ, ਉਹਨਾਂ ਨੇ ਆਉਣਾ ਵਾ। ਤੇ ਫੇਸ ਮੇਰਾ ਕਿੰਨਾ ਲਾਲ ਹੋਇਆ ਬਾਹਰ ਧੁੱਪੇ ਕੰਮ ਕਰਕੇ। ਅੱਜ ਮੈਂ ਖੜ੍ਹ ਕੇ ਆਂਟੀ ਦੇ ਨਾਲ ਸਾਰਾ ਵਿਹੜਾ ਧਵਾਇਆ ਸੀ ਨਾ, ਤਾਂ ਕਰਕੇ। ਤੇ ਤੁਹਾਨੂੰ ਪਤਾ ਮੇਰੀ ਲੈਗ ਦਰਦ ਹੁੰਦੀ, ਤੇ ਉਹਦਾ ਕਰਕੇ ਥੋੜ੍ਹਾ ਜਿਹਾ ਫਿਰ ਫਰਕ ਤੇ ਪੈ ਹੀ ਜਾਂਦਾ। ਚਲੋ ਗਾਇਸ, ਹੁਣ ਆਪਾਂ ਮਿਲਦੇ ਤੁਹਾਨੂੰ। ਅੱਜ ਸੱਚ ਜਿੰਨੇ ਆਲੂ ਵਾਲੇ ਪਰੌਂਠੇ ਖਾਣੇ ਖਾ ਸਕਦਾ, ਜਿੰਨੇ ਵੀ ਖਾਣੇ। ਆਲੂ ਵਾਲੇ ਪਰੌਂਠੇ ਮੈਨੂੰ ਲਾਉਣ ਦੇ ਵਿੱਚ ਬਹੁਤ ਮਜ਼ਾ ਆਉਂਦਾ, ਅਗਰ ਆਲੂ ਚੰਗੀ ਤਰ੍ਹਾਂ ਬੋਇਲ ਕੀਤੇ ਹੋਣ ਤੇ।
ਕਿਉਂ ਖਾਦੇ ਫਿਰ?
ਤੁਸੀਂ ਕਿਹਾ ਵੀ ਬਿਸਕੁਟ ਲੈ ਆ, ਫਿਰ ਵੇਖ ਲੈਨੇ ਆਪਾਂ।
ਫਿਰ ਵੇਖ ਲੈਨੇ ਆ।
ਕਿਹਾ ਕਿ ਨਹੀਂ ਕਿਹਾ?
ਉਧਰ ਸਕੂਲ ਉਹ ਬੱਚੇ ਆ ਕੇ ਬਹਿ ਗਏ ਆ ਤੇ ਉਧਰੋਂ ਤੈਨੂੰ ਭੁੱਖ ਲੱਗ ਗਈ ਆ। ਆਹ ਕੰਮ ਜੇ ਬੱਚਿਆਂ ਦੇ। ਉਧਰ ਜਵਾਕ ਆ ਕੇ ਬਹਿ ਗਿਆ ਤੇ ਹੁਣ ਕੀ ਹੈ, ਮੈਨੂੰ ਰੋਟੀ ਲਾ ਦਿਓ। ਹੁਣ ਮੈਂ ਆਲੂ ਵਾਲੇ ਪਰੌਂਠੇ ਲਾਤੇ, ਆਲੂ ਪਏ ਸੀ, ਮੈਂ ਕਿਹਾ ਨਾਲੇ ਇਹ ਖਤਮ ਹੋ ਜਾਣਗੇ ਹਨਾ।
ਹੂੰ।
ਤੇ ਲਓ ਗਾਇਸ, ਟਾਈਮ ਪੂਰੇ 3:45 ਵਜੇ ਦਾ ਹੋ ਗਿਆ, ਪਰ ਉਹ ਬੱਚੇ ਵੈਸੇ ਪਹਿਲਾਂ ਹੀ ਆ ਗਏ ਆ। ਤੇ ਮੈਨੂੰ ਇਹ ਸੀਗਾ ਕਿ ਮੈਂ ਜਾ ਕੇ ਉਹਨਾਂ ਨੂੰ ਪਹਿਲਾਂ ਪਹਿਲਾਂ ਥੋੜਾ ਬਹੁਤ ਕਰਵਾ ਲਾਂ ਕੰਮ ਜਿਹੜਾ ਉਹਨਾਂ ਦਾ ਓਰਲਿਆ। ਤੇ ਪ੍ਰਭ ਨੇ ਵਿੱਚੇ, ਮੰਮਾ ਮੈਨੂੰ ਭੁੱਖ ਲੱਗੀ, ਪਹਿਲਾਂ ਮੈਨੂੰ ਰੋਟੀ ਲਾ ਕੇ ਦੇ ਦਿਓ। ਤੇ ਅੱਜ ਬਾਹਰ ਮੌਸਮ ਫੇਰ ਬੜਾ ਠੰਡ ਜੀ ਵਾਲਾ ਹੋਇਆ ਪਿਆ, ਕਿਉਂਕਿ ਬੱਦਲ ਜਿਹਾ ਹੋ ਗਿਆ ਨਾ, ਬੱਦਲ ਦੇ ਨਾਲ ਮੈਨੂੰ ਲੱਗਦਾ ਜਾਂ ਤੇ ਕਿਤੇ ਮੀਂਹ ਪੈ ਗਿਆ ਤੇ ਜਾਂ ਕਿਤੇ ਪਊਗਾ ਅੱਜ ਹਨਾ। ਉਹਦੇ ਨਾਲ ਫਿਰ ਹੈਂ ਤੂੰ ਤੇ ਮੈਨੂੰ ਕੀ ਆਂਦੇ ਹੁੰਦੇ ਨਾ, ਮੇਰਾ ਤਰੀ ਪੁੱਜ ਕੇ ਤਰੇ ਪੁੱਜ।
ਬੱਚੇ ਸਾਰੇ ਕੰਮ ਲੈਣ ਆ ਗਏ। ਇੱਧਰ।
ਤੇ ਹੁਣ ਆਪਾਂ ਇਹਨੂੰ ਰੋਟੀ ਬਣਾ ਕੇ ਦੇ ਦਈਏ ਤੇ ਜੇ ਰਾਤ ਦਾ ਫੇਰ ਫਿਕਰ। ਅੱਜ ਮੈਂ ਸਵੇਰ ਦੀ ਨਾ ਤੀਜੀ ਵਾਰ ਰੋਟੀ ਬਣਾਉਣ ਲੱਗੀ ਆ। ਤੇ ਹੁਣ ਇੱਕ ਅਸੀਂ ਬੜੀ ਵਧੀਆ ਇੰਸਟਾਗ੍ਰਾਮ ਤੇ ਵੀਡੀਓ ਬਣਾ ਕੇ ਤੇ ਬੜੀ ਵਧੀਆ, ਤੇ ਵੇਖਿਓ ਜਰੂਰ ਜਾ ਕੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ। ਤੇ ਹੁਣ ਅਜੇ ਕੀ ਕਹਿੰਦੇ ਨੇ ਨਾ, ਸਵੇਰ ਦਾ ਕੰਮ ਨਿਬੜਿਆ ਨਹੀਂ ਆ ਤੇ ਸ਼ਾਮ ਦੀ ਫਿਕਰ ਫੇਰ ਪੈ ਗਈ ਆ। ਤੇ ਅਜੇ ਹੁਣ ਬੱਚੇ ਪੜ੍ਹਾ ਕੇ ਤੇ ਫਿਰ ਉਹ ਵੀ ਸਬਜ਼ੀ ਸੁਬਜ਼ੀ ਵੱਲ ਵੀ ਵੇਖਣਾ ਪੈਣਾ ਵੀ ਕੀ ਬਣਾਉਣਾ ਤੇ ਕੀ ਨਹੀਂ ਬਣਾਉਣਾ। ਤੈਨੂੰ ਮੈਂ ਸਵੇਰੇ 3 ਪਰੌਂਠੇ ਲਾ ਕੇ ਦਿੱਤੇ ਸੀਗੇ ਆਲੂ ਵਾਲੇ, ਤੇ ਤੂੰ ਉਹ ਖਾਦੇ ਨਹੀਂ
ਯਾਰ ਖਾਦੇ ਆ।
ਤਿੰਨੇ?
ਹੂੰ।
ਤਾਂ ਫਿਰ ਵੀ ਭੁੱਖ ਲੱਗ ਗਈ।
ਹੂੰ।
ਨਾਲੇ ਕਹਿਣ ਦਿਆ ਹਾਂ ਕਿ ਮੈਂ ਦੋਸਤ ਖਾ ਗਏ ਮੇਰੇ, ਮੈਂ ਤੇ ਇੱਕੋ ਹੀ ਖਾਦਾ, ਝੂਠ ਮਾਰਦਾ ਗੰਦੀ ਗੱਲਾਂ ਤੇ।
ਓਏ ਆਹੋ, ਖਾ ਗਏ ਹੁਣ ਮੈਂ ਕੀ ਕਰ ਸਕਦਾ।
ਹਾਂ ਖਾ ਗਏ ਇੱਥੇ। ਆਪੋ ਆਪਣੀ ਰੋਟੀ ਖਾਇਆ ਕਰੋ ਨਾ, ਮੁੜ ਕੇ ਫੇਰ ਸਕੂਲੇ ਇਦਾਂ ਦੇ ਵੈਸੇ ਕਰਦੇ ਹੁੰਦੇ, ਪਰ ਮੁੰਡੇ ਜ਼ਿਆਦਾ ਹੀ ਇਦਾਂ ਕਰਦੇ ਆ ਨਾ, ਇੱਕ ਦੂਜੇ ਦੀ ਰੋਟੀ ਕੱਢ ਕੇ ਖਾ ਜਾਂਦੇ ਹਨਾ।
ਹੂੰ।
ਕੁੜੀਆਂ ਨਹੀਂ ਕਰਦੀਆਂ ਫਿਰ, ਕੁੜੀਆਂ ਫਿਰ ਆਪੋ ਆਪਣੀ ਰੋਟੀ ਆਪਣਾ ਆਪਣਾ ਲੈ ਕੇ ਆਉਂਦੀਆਂ ਟਿਫਨ। ਮੁੰਡਿਆਂ ਨੂੰ ਹੁੰਦਾ ਨਾ ਹੁਣ ਵੱਡੇ ਹੋ ਗਏ ਆ ਤੇ ਸਾਨੂੰ ਸ਼ਰਮ ਆਉਂਦੀ ਟਿਫਨ ਖੜਦਿਆਂ ਨੂੰ, ਕਈ ਟਿਫਨ ਨਹੀਂ ਨਾ ਲੈ ਕੇ ਆਉਂਦੇ, ਇਹ ਗੱਲ ਹੁੰਦੀ ਤਾਂ ਕਰਕੇ।
ਹੂੰ। ਹੂੰ।
ਤੇ ਫਿਰ ਉਹਨਾਂ ਇੱਕ ਦੂਜੇ ਦੀ ਰੋਟੀ ਕੱਢਣੀ, ਭੁੱਖ ਤੇ ਲੱਗਦੀ ਲੱਗਦੀ। ਭਲਾ ਮੈਨੂੰ ਸਮਝ ਨਹੀਂ ਆਉਂਦੀ ਵੀ ਟਿਫਨ ਨਾ ਖੜਨ ਦਾ ਰੀਜ਼ਨ ਕੀ ਭਲਾ, ਸ਼ਰਮ ਆ?
ਕੀ ਪਤਾ ਕੀ ਯਾਰ, ਮੈਨੂੰ ਕਾਹਤੋਂ ਪੁੱਛਣ ਦੇ?
ਤੇ ਤੈਨੂੰ ਪੁੱਛਣਾ, ਤੇਰੇ ਦੋਸਤ ਆ। ਆ ਲਓ ਰੋਟੀ ਖਾ ਲਾ।
ਮੈਂ ਨਹੀਂ।
ਨਹੀਂ ਖਾਣੀ?
ਨਹੀਂ ਖਾਣੀ।
ਨਹੀਂ ਮੈਂ ਖਾ ਲਈ ਨਹੀਂ ਫਿਰ।
ਮੈਂ ਨਹੀਂ ਖਾਣੀ।
ਇੰਨੀ ਵਧੀਆ ਮੈਂ ਹੁਣ ਆਲੂ ਵਾਲੀ ਰੋਟੀ ਲਈ, ਪਹਿਲਾਂ ਮੈਨੂੰ ਆ ਖਾ ਕੇ ਲਵਾਈ ਹੈ ਤੇ ਹੁਣ ਆਹੇ ਕਿ ਮੈਂ ਨਹੀਂ ਖਾਣੀ।
ਹੁਣ ਮੇਰੀ ਭੁੱਖ ਮਿਟ ਗਈ।
ਹੈ ਪਖੰਡ ਆ। ਮੈਂ ਨੀ ਨਿਆਣਿਆਂ ਦੇ ਵੀ ਪਖੰਡ ਹੀ ਨਹੀਂ ਮਾਣ। ਪਹਿਲਾਂ ਮੈਨੂੰ ਕਹਿ ਕਹਿ ਕੇ ਰੋਟੀ ਲਵਾਈ ਇਹਨੇ। ਵੇਖ ਇਧਰੇ 1, 2, 3 ਬਿਸਕੁਟਾਂ ਦੇ ਪੈਕਟ ਪਏ ਇੱਥੇ ਸਕੂਲੋਂ ਆ ਕੇ।
ਆਹ ਤੇ ਨਾ ਹੀ ਲੱਗਣ ਜੇ ਨਾ।
ਆਹ ਚੱਲ ਮੇਰਾ ਪਿਆ ਸੀ ਅੱਧਾ, ਤੇ ਉਹ ਵਾਲਾ, ਉਹ ਵਾਲਾ, ਉਹ ਵਾਲਾ, ਉਹ ਵਾਲਾ, ਉਹ ਵਾਲਾ, ਉਹ ਕਿਹਦੇ ਪਏ ਦੋ ਵਿੱਚ ਉੱਤੇ ਘਿਓ ਲਾਇਆ, ਦੇਸੀ ਘਿਓ ਹੀ ਆ।
ਹਾਏ ਵੇ, ਇਹਨੂੰ ਕਾਹਤੋਂ ਗਿਣਿਆ ਵਿੱਚ? ਤੇ ਕਿਉਂ ਕਿੱਥੇ ਪਾਇਆ ਜੇ? ਕਿਤੇ ਵੀ ਨਹੀਂ।
ਗੰਦੀ ਲਾ ਨਾ ਹੋਵੇ ਤੇ ਨਖਰੇ ਬੜੇ ਕਰਦਾ ਵਾ। ਆਹ ਕੰਮ ਜੇ ਜਵਾਕਾਂ ਦੇ।
ਨਹੀਂ।
ਬੜਾ ਕੁਛ ਭਾਲਦਾ। ਹੁਣ ਮੈਨੂੰ ਸਿਰਫ ਇੱਕ ਜੁੱਤੀਆਂ ਦੀ ਕਮੀ ਦਿਖਣ ਦੀ ਮੈਨੂੰ ਲੱਗਦਾ ਤੈਨੂੰ ਪੂਰੀ।
ਗਰਮ ਲਾ ਕੇ ਫੜਾ।
ਹਾਏ, ਗਰਮੀ ਲਾ ਕੇ ਫੜਾਈ ਦੇ। ਆਇਓ ਰੱਬਾ, ਗਰਮੀ ਹੁੰਦੀ ਹੈ ਜੇ ਰੋਟੀ ਲੱਥ ਕੇ ਆਵੇ, 2 ਮਿੰਟ ਜੇਰਾ ਲੈ ਲਾ, ਠੰਡੀ ਹੋ ਲੈਣ ਦੇ ਇਹਨੂੰ। ਗਰਮ ਲਾ ਕੇ ਫੜਾਤੇ ਆ। ਇਹ ਨਵਾਂ ਹੀ ਕੰਮ, ਗਰਮ ਨੂੰ ਠੰਡਾ ਕਰਨਾ ਪੈਂਦਾ ਵਾ, ਜੇਰੇ ਨਾਲ ਖਾਣੀ ਪੈਂਦੀ, ਜੇਰੇ ਨਾਲ ਚੀਜ਼ ਆ। ਜਾ ਮੁੰਡਾ ਆਲੇ ਫੜੀ ਕੱਲ ਦਾ ਜਵਾਕ
ਚੱਲ ਭੱਜ, ਚੱਲ ਭੱਜ, ਚੱਲ ਭੱਜ।
ਬੋਲੀ ਵੇ ਮੈਂ ਮਰ ਗਈ ਵੇ ਮੁੰਡਾ ਕੱਲ ਦਾ ਜਵਾਕ।
ਮੈਂ ਜੀਜਾ। ਹੁਣ ਨੀ ਉਹਨੇ ਬੋਲਣਾ, ਭਾਵੇਂ ਜਿੰਨਾ ਮਰਜ਼ੀ ਕਰ ਲਾ।
ਆਇਆ ਕਾਕਾ,
ਉਹ ਬੋਲ ਗਿਆ ਜਿਹੜਾ ਬੋਲਣਾ ਸੀਗਾ। ਕਾਕਾ, ਹਾਂ, ਤੂੰ ਆਪੇ ਬੋਲ ਕੇ ਪਾ ਲਿਆ, ਅਮਨ ਨੇ ਆਪੇ ਆਪਦਾ ਰਾਂਝਾ ਬੋਲ ਕੇ
ਉਹ ਕਰ ਲਈ। ਤੇ ਮੈਂ ਪਾਈ ਨਹੀਂ, ਮੈਂ ਪਾਈ ਨਹੀਂ, ਮੈਂ ਤਾਂ ਕੱਟਤੀ।
ਆਪੇ ਖੁਸ਼ ਹੋ ਲਿਆ, ਹੋਲਾ ਪਾ ਬੋਲ ਕੇ।
ਹਾਂ।
ਕਾਕਾ,
ਨਹੀਂ, ਮੇਰਾ ਇਰਾਦਾ ਹੀ ਪਾਉਣ ਦਾ, ਮੈਂ ਹਾਂ ਇਹਨੂੰ ਪਤਾ ਲੱਗ ਜਾਣਾ।
ਅੱਜ ਮੇਰਾ ਘਰ ਵਾਲਾ ਬਣਾਉਂਦੇ ਆ ਸਬਜੀ ਤੇ ਅੱਜ ਮੈਨੂੰ ਮਿਲਣ ਦੀ ਰੈਸਟ। ਕਹਿੰਦਾ ਮੈਂ ਸਬਜੀ ਬਣਾ ਕੇ ਖਾਣਾ, ਨਾ ਵਿੱਚ ਹਲਦੀ ਪਾਈ ਅਜੇ ਤੱਕ ਨਾ ਕੁਝ।
ਆਇਆ ਕਾਕਾ।
ਇਹ ਭਾਵੇਂ ਹਲਦੀ ਦੇ ਸਵਾਦ ਵਾਲੀ ਕੀ ਸ਼ਿਮਲਾ ਮਿਰਚ ਖਵਾਵੇ ਅਮਨ ਹੈ।
ਚੱਲ ਭੱਜ, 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 ਚੱਲ ਘਰੇ ਭੱਜ, ਚੱਲ ਘਰੇ ਭੱਜ,
ਮੁੜ ਕੇ ਭਾਵੇਂ
ਉਹ ਤੇ ਵੇਖੋ ਕੀ ਬਣਦਾ।
ਚੱਲ ਭੱਜ।
ਮੁੜ ਕੇ ਆਂਦਾ ਮੈਂ ਕਿਹਾ ਤੂੰ ਤੇ ਮੈਨੂੰ ਮਾਰੇਂਗਾ ਹੀ। ਆਂਦਾ ਖਾ ਕੇ ਮਰੀ, ਓਦਾਂ ਨਾ ਮਰੀ। ਮੈਂ ਖਾਣ ਤੋਂ ਪਹਿਲਾਂ ਹੀ ਮਰ ਜਾਣਾ
ਓ ਹੋ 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 ਹੋ
ਰੰਗ ਵੇਖ ਕੇ ਹੀ। ਰੰਗ ਵੇ ਤੂੰ ਕਿੱਦਾਂ ਹੱਸਦਾ? ਮੈਂ ਰੰਗ ਵੇਖ ਕੇ ਮਰਨ ਨੂੰ ਤਿਆਰ ਆ।
ਹੋ ਹੋ ਹੋ
ਨਹੀਂ, ਹੁਣ ਉਹਦੇ ਸਰਾਣੇ ਹੀ ਖਲੋਤਾ ਰਹੇਗਾ ਸਬਜ਼ੀ ਦੇ।
ਹੋ ਹੋ ਹੋ।
ਜਿਹੜੀ ਸਬਜ਼ੀ ਆ ਉਹ ਬਣਦੀ ਸਰਾਣੇ ਖਲੋ ਕੇ ਆ।
ਹਾਏ ਮੈਂ ਮਰ ਜਾ, ਜੇ ਬੀਬੀਆਂ ਸਰਾਣੇ ਖਲੋਣ ਲੱਗਣ ਫਿਰ ਤੇ ਕੰਮ ਹੋ ਗਏ ਘਰ ਦੇ, ਫਿਰ ਦੂਜੇ ਕੰਮ ਤੇ ਹੋ ਗਏ ਮਤਲਬ।
ਫਿਰ ਤੇ ਆਟਾ ਉਟਾ ਗੁੱਝ ਗਿਆ, ਆਟਾ ਵੀ ਗੁੰਨ ਲਿਆ ਵਾ।
ਹਾਏ,
ਨਹੀਂ, ਆਟਾ ਤੇ ਗੁੱਝਾ ਮੈਂ ਗੁੰਨਿਆ ਵਾ, ਆਟਾ ਹੈਗਾ ਗੁੱਝਾ।
ਅੱਛਾ, ਮੈਂ ਨਹੀਂ ਤੇ ਗੁੰਨਣਾ ਵਾ।
ਰੋਟੀਆਂ ਤੇ ਮੈਂ ਹੀ ਲਾਉਂਗੀ।
ਅੱਛਾ।
ਇਹ ਸਬਜ਼ੀ ਦਾ ਅੱਜ ਕੀ ਕਹਿੰਦੇ ਹੁੰਦੇ ਆ, ਮਿਸ਼ਨ ਲਿਆ ਉਹਨੇ ਵੀ ਸਬਜ਼ੀ ਮੈਂ ਬਣਾ ਕੇ ਖਵਾਉਣੀ ਅੱਜ।
ਵਧੀਆ ਗੱਲ ਆ। ਵਧੀਆ ਵਧੀਆ ਫਿਰ।
ਇਹ ਤੇ ਵੇਖੋ ਹੁਣ ਵੇ ਤੂੰ ਪੱਖਾ ਚਲਾਤਾ ਹੀ। ਅੱਜ ਤੇ ਭੈਣਾ ਠੰਡ ਹੋ ਗਈ ਆ, ਅੱਜ ਤੇ ਬੱਦਲ ਹੋਇਆ ਪਿਆ ਬਾਹਰ ਪੂਰਾ।
ਹੂੰ। ਹੋ ਗਈ ਮੈਮ।
ਸਹੀ ਗੱਲ ਆ।
ਮਾਰ ਤੈਨੂੰ ਹਾਈ ਫੋਨ।
ਅੱਜ ਤੇਰਾ ਕੌਣ ਆਇਆ ਸੀ? ਉਹ ਕੀ ਕਰਨ ਆਇਆ ਸੀ ਕੰਮ
ਕੌਣ?
ਆ ਇਹਨਾਂ ਦੇ ਘਰੇ, ਅਮਨ ਘਰੇ ਕੌਣ ਆਇਆ?
ਉਹ ਕੰਮ ਕੀ ਕਰਨਾ ਸੀ ਉਹ ਸਾਡੇ ਨਾ ਤੇ ਕਰਵਾ ਲੈਂਦੇ, ਉਹਨੇ ਕਰਕੇ
ਤੇ ਉਹ ਤੋਂ ਕਰਵਾ ਲੈਣਾ ਸੀ ਅੱਬਲ ਕਨਵੇਟਰ
ਤੇ ਮੈਨੂੰ ਕੀ ਪਤਾ ਕੌਣ ਆਇਆ, ਕੌਣ ਸੀਗਾ।
ਦੇਣਾ ਸੀ। ਉਹਦੇ ਉਹੀ ਜੋਗਾ।
ਜੋਗਾ ਹੈ।
ਤਾਂ ਪਤਾ ਵੀ ਇਹਨਾਂ ਨੂੰ ਤੇ ਮੈਨੂੰ ਕੀ ਪਤਾ ਬਾਹਰ
ਕਾਦੇ ਜੋਗਾ?
ਤੇ ਨਹੀਂ, ਉਹਦੇ ਨਾਲ ਹੀ, ਗੋਪੀ ਦੇ ਨਾਲ ਹੀ ਹੁੰਦਾ ਵਾ।
ਚਾਬੀ
ਉਹ ਕੰਮ ਬੜਾ ਵਧੀਆ ਕਰਦਾ। ਉਹ ਕਹਿੰਦਾ ਤੁਹਾਡੇ ਉਹ ਦੂਜਾ ਮਾਰਾ ਉਹ ਪੈਪ ਵਾਲਾ ਪਾਉਣ ਵਾਲਾ ਸੀ, ਪਤਾ ਨਹੀਂ ਟੌਪ ਲਿੰਕ ਕਿ ਕੀ ਕਹਿੰਦਾ ਸੀ ਉਹ।
ਕਿੱਥੇ।
ਉੱਥੇ ਬਾਥਰੂਮ ਚ ਕਿ ਪਤਾ ਨਹੀਂ ਕੀ ਕਰਨ ਵਾਲਾ ਸੀ। ਇੱਕ ਉਹਦੀ ਗੀਜ਼ਰ ਵਾਲੀ ਪਾਈਪ ਸੀ, ਉਹ ਵੀ ਲੀਕ ਹੋਣ ਡਈ, ਉਹ ਸਾਰੀ ਚੇਂਜ ਕਰਕੇ ਗਿਆ ਹੋਣਾ।
ਉਹ ਸਾਡੀ ਵੀ ਹੁੰਦੀ ਮਾੜੀ ਜਿਹੀ ਲੀਕ।
ਤੁਹਾਡੀ ਤੇ ਮਾੜੀ ਜੀ ਹੁੰਦੀ ਆ, ਸਾਡੇ ਤੇ ਸਾਰੀ ਟੈਂਕੀ ਖਤਮ ਹੋ ਜਾਂਦੀ।
ਮੰਮਾ, ਕਾਕੇ ਵੱਲ ਦੇਖ।
ਅੱਛਾ ਅੱਛਾ, ਕਾਕੇ ਆ ਜਾ ਇੱਧਰ, ਤੂੰ ਤੈਂ ਲੁਕਿਆ ਫਿਰਦਾ ਵੀ ਜਿਵੇਂ।
ਇਹ ਲੁਕਿਆ ਵਾ ਵੀ ਮੈਨੂੰ ਕਿਤੇ ਵੀਡੀਓ 'ਚ ਨਾ ਲੈ ਲੈਣ।
ਕੌਣ ਇਹ ਰੋਜ਼ ਆਉਂਦਾ ਜੀ? ਕਾਕਾ ਜੀ ਹੁੰਦੀ, ਕਾਕਾ ਜੀ, ਕਾਕਾ ਜੀ ਆਏ ਨੇ, ਕਾਕਾ ਜੀ, ਕਾਕਾ ਜੀ ਆ ਜਾਓ ਅੰਦਰ।
ਪ੍ਰਭ ਇੱਧਰ ਚਾਨਣ ਆ।
ਮੰਤਰੀ ਆ ਜਾ।
ਕਾਕਾ ਆਂਦਾ ਸੋਹਣਾ ਬੜਾ, ਕਾਕਾ ਆਂਦਾ ਮੈਂ ਸੋਹਣਾ ਬੜਾ, ਐਵੇਂ ਮੈਨੂੰ ਨਜ਼ਰ ਲੱਗ ਜਾਊਗੀ।
ਆ ਫੜਾਓ ਪਾਪਾ ਵਾਲਾ ਫੋਨ ਉਹਨਾਂ ਨੂੰ। ਸਿਮੂ
ਯਾਰ ਇਹ ਲਾਈਟ ਬੜੀ ਜਾਂਦੀ।
ਆਹੋ, ਲਾਈਟ ਪਤਾ ਨਹੀਂ ਕੀ ਕਰਨ ਡਈ ਆ, ਨਜ਼ਰ ਨਾ ਲੱਗ ਜੇ ਕਿਤੇ ਸਾਡੇ ਸੋਹਣੇ ਕਾਕੇ ਨੂੰ।
ਨਜ਼ਰ ਜ਼ਿਆਦੀ ਲੱਗਦੀ ਇਹਨੂੰ। ਆ ਲਓ ਭਾਜੀ।
ਆ ਜਾਵੇ। ਆ ਛਿੱਲਾਂ ਸੁੱਟ ਕੇ ਆਉਣੀਆਂ ਜੀ ਇਹਨਾਂ ਦੀਆਂ ਮੱਝਾਂ ਨੂੰ ਪ੍ਰਭ।
ਆ ਜਾ ਬਿੱਲੂ।
ਮੈਂ ਤੂੰ ਵੀ ਫੜ ਲੇਂਗੀ ਏਅਰਬਰਡ, ਨਵੇਂ ਕੰਮ ਫੜ ਲਏ ਇਹਨਾਂ ਨੇ।
ਪਹਿਲੀ ਵਾਰ ਕੰਨ ਸਾਫ਼ ਕਰਨ ਲੱਗੇ ਏ।
ਹਾਂ, ਪਹਿਲੀ ਵਾਰ ਹੋਰ ਨਹੀਂ ਕੁਝ।
ਜ਼ਿੰਦਗੀ 'ਚ ਪਹਿਲੀ ਵਾਰ ਕੰਨ ਸਾਫ਼ ਕਰਨ ਲੱਗੇ ਹੁੰਦਾ
ਜਦੋਂ ਕਿਤੇ ਦਿਖ ਜੇ ਆ ਤੇ ਏਅਰਬਡ ਤੇ ਉਹਦੇ ਚੇਤਾ ਆ ਜਾਂਦਾ ਵੀ ਆ ਕੰਨ ਵੀ ਹੈਗੇ।
ਆ। ਕੰਨ ਵੀ ਹੈਗੇ।
ਨਹੀਂ,
ਓਏ
ਲੈ,
ਕੰਨਾਂ ਚ ਨਾ ਪਾਈ ਸੌਰੀ।
ਅੱਛਾ,
ਮੈਂ ਪਤਾ ਨਹੀਂ ਕੀ ਹੋ ਗਿਆ ਬੱਤੀ ਨੂੰ। ਵੇ ਆ ਜਾ, ਸੁਣਾ ਦੇ ਗੱਲ ਕੋਈ।
ਵਧਾਈਆਂ ਹੋਣ ਤੁਹਾਨੂੰ, ਵਧਾਈਆਂ ਹੋਣ।
ਕਾਹਦੀਆਂ?
ਮੁੰਡਾ ਆ।
ਸਟੈਂਡ ਲੈ ਲਿਆ ਵਾ ਮਸ਼ੀਨ ਦਾ
ਆਹ ਸੱਚਾ ਹੋ, ਅੱਜ ਅਸੀਂ ਸਟੈਂਡ ਵੀ ਲਿਆ, 600 ਦਾ ਹੀ ਲਿਆ ਹੀ, ਪਰ ਇਹ 600 ਤੇ
ਅਸਕਰ। ਹੁਣ ਕਾਕੇ ਨੇ ਪਿੱਛੇ ਨੂੰ ਹੋ ਜਾਣਾ।
ਨਹੀਂ,
300 900।
ਇਹ ਆ ਗਿਆ ਸੀ।
ਸੋਹਣਾ ਵਾ ਕਿ ਜੇ ਇਹਨੂੰ ਮਰਜ਼ੀ ਬੰਦਾ ਕਰ ਵੀ ਲਵੇ, ਕੋਈ ਚੱਕਰ ਨਹੀਂ, ਬਣਿਆ ਬੜਾ ਸੋਹਣਾ।
ਆਹੋ, ਮਾਈ ਸੈਟਿੰਗ ਕੀਤੀ ਫਿਟਿੰਗ ਕਿਹਦਾ?
ਕਾਕਾ ਏਦਾਂ ਹੀ ਸਿਰ ਪਾਟਾ ਸੀ, ਫੇਰ ਐ ਲਮਕ ਕੇ ਐ ਕਰਨ ਦਿਆ।
ਇਹ ਦੂਜੀਆਂ ਮਸ਼ੀਨਾਂ ਦੇ ਨਹੀਂ ਆਉਣਾ, ਉਹ ਵੱਡੇ ਆ, ਚੌੜੀਆਂ ਵਾ ਜਿਹੜੀਆਂ ਪਹਿਲੀਆਂ।
ਆਹੋ, ਅੱਗੇ ਫਿਰ ਨਹੀਂ ਆਂਦਾ, ਉਹਨਾਂ ਤੇ ਵੀ ਆ ਜਾਂਦਾ।
ਯਾਰ ਪੂਰਾ ਪੂਰਾ ਤੇ ਆਇਆ ਨਹੀਂ ਇਹ।
ਸੈਟਿੰਗ ਕਰ ਦੇਣਾ ਪੂਰਾ ਹੀ ਆ।
ਕਿੱਥੇ ਪੂਰਾ ਆ ਤੇ ਬਚਾ ਆਹ ਬਈ ਬਾਹਰ ਤੁਰੀਆਂ ਫਿਰਦੀਆਂ ਹੈਗੀਆਂ।
ਟੇਬਲ ਦੇ ਵਿੱਚ ਹੀ ਆ, ਉਹ ਆਏ ਆ। ਨਹੀਂ, ਬਾਹਰ ਨਹੀਂ, ਉਹ ਵੈਸੇ ਉੱਤੇ ਆਇਆ, ਪਰ ਵਿੱਚ ਉਹਦੇ ਪੈਰ ਲੱਗੇ ਵਿੱਚ।
ਆਹ ਤਾਂ ਬਾਹਰ ਤੁਰੀਆਂ ਫਿਰਦੀਆਂ ਹੈਗੀਆਂ।
ਲਿਆਓ ਫਿਰ। ਗਾਇਸ, ਤਿੰਨ ਜਣੇ ਰਸੋਈ 'ਚ ਵੜੇ ਆ ਤੇ ਹੁਣ ਵੇਖਦੇ ਆ ਵੀ ਸਬਜ਼ੀ ਨੂੰ ਕੌਣ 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 ਪੂਰੀ। ਇਹ ਅੱਜ ਇੱਕ ਸਬਜ਼ੀ ਬਣਾਉਣ ਵਾਸਤੇ ਤਿੰਨ ਜਣੇ ਵੜੇ ਆ ਰਸੋਈ ਦੇ ਵਿੱਚ।
ਚਾਚੀ, ਆਪਣੇ ਐਲੋਵੇਰਾ ਜੈਲ ਹੈਗੀ ਸੀ ਨਾ?
ਕੋਠੇ ਤੇ ਉਹ ਸੁੱਕ ਗਈ ਆ।
ਸੁੱਕ ਗਈ ਹੈ।
ਆਹੋ।
ਚਲੋ ਜੀ, ਵੈਰੀ ਗੁੱਡ।
ਅਮਨ, ਤਿੰਨ ਜਣੇ ਰਸੋਈ 'ਚ ਵੜੇ ਸਬਜ਼ੀ ਬਣਾਉਣ ਵਾਸਤੇ ਆ। ਅੱਜ ਵੇਖਦੇ ਕੀ ਰੰਗ ਲੱਗਦੇ ਆ। ਤੇ ਚਲੋ ਗਾਇਸ, ਬਣੇ ਰਹੋ ਸਾਡੇ ਨਾਲ, ਤੇ ਜੇ ਅੱਜ ਦੇ ਵਲੌਗ 'ਚ ਨਹੀਂ ਤੇ ਕੱਲ ਦੇ ਵਲੌਗ 'ਚ ਤੁਹਾਨੂੰ ਪੱਕਾ ਸੁਣਨ ਨੂੰ ਮਿਲੂਗਾ ਵੀ ਸਬਜ਼ੀ ਕਿਹੋ ਜੀ ਬਣੀ ਸੀ, ਸਬਜ਼ੀ ਵਾਲਾ ਮਿਸ਼ਨ ਕਿੱਦਾਂ ਦਾ ਰਿਹਾ। ਆਏ ਕਾਕਾ ਵੀ ਵੜ ਗਏ, ਕਾਕਾ ਜੀ ਵੀ ਵੜ ਗਏ ਨੇ ਰਸੋਈ 'ਚ। ਕਾਕਾ ਜੀ ਆ ਜਾ ਬਾਹਰ, ਤੇਰਾ ਕੋਈ ਕੰਮ ਨਹੀਂ ਹੈਗਾ ਉੱਥੇ। ਓਏ ਕਾਕੇ ਆ ਜਾ, ਇਹਨਾਂ ਨੂੰ ਬਣਾਉਣ ਦੇ ਆਪੇ ਅੰਨਿਆ। ਜੇ ਮਾੜੀ ਬਣੂਗੀ ਤੇ ਇਹਨਾਂ ਦੇ ਨਾਂ ਲੱਗੂਗਾ, ਤੇਰਾ ਥੋੜੀ ਲੱਗਣਾ ਵਿੱਚ। ਤੇ ਨਹੀਂ ਤੇ ਤੂੰ ਵੀ ਰਗੜਿਆ ਜਾਣਾ ਹੀ ਜੇ ਚੰਗੀ ਸਬਜ਼ੀ ਨਾ ਬਣੀ। ਮੈਂ ਨਾ ਤੂੰ ਕਾਕਾ ਵੀ ਵੜਿਆ ਸੀ ਰਸੋਈ 'ਚ। ਸਨੋਈ, ਅੱਜ ਆਪਾਂ ਸ਼ਿਮਲਾ ਮਿਰਚ ਖਾਣੀ। ਘਰ ਵਾਲਾ ਹੋਵੇ ਇਹੋ ਜਿਹਾ ਹੋਵੇ। ਜੇ ਗਰੁੱਪ ਅੱਜ ਸਬਜ਼ੀ ਵਧੀਆ ਬਣ ਗਈ ਨਾ, ਉਹ ਇਹ ਵੀ ਫਿਰ ਬਾਅਦ ਵਿੱਚ ਕੰਮ ਹੱਥ ਤੇ ਹੀ ਪੈ ਜਾਂਦਾ ਹੁੰਦਾ ਜੀ। ਉਹ
ਉਹ ਪਹਿਲਾਂ ਬਣ ਤੇ ਜਾਵੇ ਉਹ।
ਹੁਣ ਅੱਕਿਆ ਹੀ ਪਿਆ ਹੀ, ਅੱਕਿਆ ਪਿਆ ਹੀ। ਲਓ ਗਾਇਸ, ਸਬਜ਼ੀ ਗਈ ਆ ਬਣ, ਹੁਣ ਖਾ ਕੇ ਵੇਖਨੇ ਆ ਕੀ ਰੰਗ ਲਾਏ ਨੇ। ਏਦਾਂ ਤੁਸੀਂ ਮੈਨੂੰ ਕਹਿੰਦੇ ਹੁੰਦੇ ਨਾ ਕੀ ਰੰਗ ਲਾਏ ਆ। ਵੇਖੀਏ ਜਗਰੂ, ਬਸ ਹਲਦੀ ਉੱਤੇ ਉੱਤੇ ਦਿਖਣ ਡਈ ਆ।
ਚੱਲ ਅੱਜ ਪਹਿਲੀ ਵਾਰ ਉੱਤੇ ਦੇਣੀ, ਮੁੜ ਕੇ ਅਗਲੀ ਸਬਜ਼ੀ ਤੇ ਵਿੱਚ ਤੇ ਹੋਈ।
ਕਾਕਾ, ਨਾ ਤੇਰਾ ਵੀ ਵਿੱਚ ਬਦਨਾਮ ਹੋਣਾ ਹੀ ਹੋਣਾ।
ਇਹ ਪਾਪਾ ਮੂੰਹ ਵੱਲ ਵੇਖਣ ਦੇ।
ਪਰ ਹਲਦੀ ਅਜੇ ਕੱਚੀ ਕੱਚੀ ਲੱਗਣ ਦੀ, ਉਦਾਂ ਸਵਾਦ, ਲੂਣ ਮਿਰਚ ਵਧੀਆ ਸਾਰਾ।
ਹੂੰ।
ਲੂਣ ਮਿਰਚ ਇੱਕ ਨੰਬਰ 1। ਹੁਣ ਮਤਲਬ ਕਿ ਇਹ ਬੰਦਾ ਆਪਣਾ ਟ੍ਰੇਨ ਹੋ ਗਿਆ ਸਬਜ਼ੀ ਬਣਾਉਣ ਵਾਸਤੇ। ਹੁਣ ਮਤਲਬ ਕਿਤੇ ਵੀ ਮੈਨੂੰ ਜ਼ਰੂਰਤ ਪਵੇ ਤੇ ਮੈਂ ਕਹਿਣਾ ਜਗਰੂਪ ਅੱਜ ਸਬਜ਼ੀ ਤੁਸੀਂ ਧਰਨੀ ਜੇ। ਐਦਾਂ ਬੁੱਢੀ ਤੇ ਜਿੱਦਾਂ ਹੱਥ ਤੇ ਕੰਮ ਪੈ ਜਾਂਦਾ ਨਾ, ਉਦਾਂ ਬੰਦੇ ਤੇ ਵੀ ਪੈ ਜਾਂਦਾ ਹੁੰਦਾ ਜੇ। ਇਹ ਨਾ ਕਿ ਪਊਗਾ ਨਾ ਹੈ।
ਐਡੀ ਨਹੀਂ ਕੋਈ ਗੱਲ।
ਕਿਉਂ ਨਹੀਂ ਗੱਲ, ਇਹ ਕੰਮ ਹੱਥ ਤੇ ਪੈ ਹੀ ਜਾਣਾ ਜੇ। ਕਾਕਾ ਨੰਬਰ ਲੈ ਗਿਆ ਜੇ ਤੁਸੀਂ ਤਿੰਨੇ ਜਾਣੇ, ਮਤਲਬ ਕਿ ਬਦਨਾਮ ਨਹੀਂ ਜੇ ਹੋਏ। ਸਬਜ਼ੀ ਹੁਣ ਬੰਦ ਕਰਤੀ ਜੇ?
ਹੂੰ।
ਨਹੀਂ, ਉਹਨੂੰ ਰਿੱਝ ਲੈਣ ਦੇਣਾ ਸੀ ਥੋੜਾ ਜਿਹਾ।
ਹੁਣ ਉਹ ਪਾਣੀ ਪਾਣੀ।
ਕਾਕਾ ਅੱਜ ਮਸਾਂ ਹੀ, ਕਾਕਾ ਅੱਜ ਮਸਾਂ ਹੀ 15-20 ਸਕਿੰਟ ਆਇਆ ਅੱਜ ਕੈਮਰੇ 'ਚ।
ਨਹੀਂ ਗਾਇਸ, ਸਬਜ਼ੀ ਵਧੀਆ ਬਣੀ ਆ, ਨੰਬਰ ਲੈ ਗਏ ਆ। ਮੈਂ ਤਾਂ ਕਿਹਾ ਵੇਖ ਕੇ ਆਂ ਕਰਨ ਵਾਲਾ ਕੰਮ ਉਹ, ਪਰ ਨਹੀਂ ਬਣੀ ਗੱਲ, ਵਧੀਆ ਬਣੀ ਆ। ਚਲੋ ਫਿਰ ਅੱਜ ਵੀਡੀਓ ਦੀ ਇੱਥੇ ਕਰਦੇ ਆਂ ਐਂਡਿੰਗ, ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤੇ ਕਾਕਾ ਚੱਲਿਆ, ਕਾਕੇ ਦੀਆਂ ਸਮਾਈਲਾਂ ਆਉਂਦੀਆਂ ਪੂਰੀਆਂ ਪੂਰੀਆਂ। ਲੈ ਆ ਇਹ ਚਿੱਟੇ ਚਿੱਟੇ ਦੰਦ ਹੀ ਨਾ।
ਆ ਬਿੱਲੂ ਬਦਮਾਸ਼।